ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਸਿੱਖ ਦਰਸ਼ਨ ਦੇ ਇੱਕ ਬਹੁਤ ਹੀ ਡੂੰਘੇ ਸਵਾਲ ਬਾਰੇ ਕਿ ਇੱਕ ਜੀਵ ਆਤਮਾ ਪਰਮਾਤਮਾ ਨਾਲ ਇੱਕ ਮਿੱਕ ਕਿਵੇਂ ਹੋ ਸਕਦੀ ਹੈ। ਇਸ ਰੂਹਾਨੀ ਸਫ਼ਰ ਨੂੰ ਸਮਝਣ ਲਈ ਸਾਡੀ ਅਗਵਾਈ ਕਰਨਗੇ ਤਿੰਨ ਬੁਨਿਆਦੀ ਸਿਧਾਂਤ: ਨਾਮ, ਹੁਕਮ ਅਤੇ ਗੁਰੂ ਦਾ ਸ਼ਬਦ।
ਅਤੇ ਇਹ ਸਾਰੀ ਗੱਲਬਾਤ ਦਾ ਆਧਾਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹ ਸਿਰਫ ਇੱਕ ਗ੍ਰੰਥ ਨਹੀਂ, ਬਲਕਿ ਉਹ ਜਿਉਂਦਾ ਜਾਗਦਾ ਗਿਆਨ ਹੈ ਜਿਸ ਤੋਂ ਸਦੀਆਂ ਤੋਂ ਰੂਹਾਨੀ ਮਾਰਗਦਰਸ਼ਨ ਲਿਆ ਜਾ ਰਿਹਾ ਹੈ।
ਹੁਣ ਇਸ ਰੂਹਾਨੀ ਸਫ਼ਰ ਤੇ ਤੁਰਨ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਇਸ ਦੀ ਬੁਨਿਆਦ ਨੂੰ ਸਮਝੀਏ, ਯਾਨੀ ਗੁਰਬਾਣੀ ਦੇ ਅਸਲ ਸੁਭਾਅ ਨੂੰ। ਦੇਖੋ, ਗੁਰਬਾਣੀ ਨੂੰ ਕਿਸੇ ਇਨਸਾਨ ਦੀ ਲਿਖੀ ਕਵਿਤਾ ਜਾਂ ਕਲਪਨਾ ਨਹੀਂ ਮੰਨਿਆ ਜਾਂਦਾ। ਇਸ ਨੂੰ ਤੁਰ ਕੀ ਬਾਣੀ ਕਿਹਾ ਜਾਂਦਾ ਹੈ, ਯਾਨੀ ਸਿੱਧਾ ਉਸ ਪਰਮ ਸੱਤਾ ਦਾ ਸੁਨੇਹਾ ਜੋ ਗੁਰੂ ਸਾਹਿਬਾਨ ਰਾਹੀਂ ਸਾਡੇ ਤੱਕ ਪਹੁੰਚਿਆ ਹੈ। ਇਹ ਰੱਬੀ ਸ਼ਬਦ ਦਾ ਇੱਕ ਪ੍ਰਮਾਣਿਕ ਖਜ਼ਾਨਾ ਹੈ।
ਤਾਂ ਫਿਰ ਸਵਾਲ ਇਹ ਹੈ ਕਿ ਇਹ ਮਿਲਾਪ ਹੋਵੇਗਾ ਕਿਵੇਂ? ਗੁਰਬਾਣੀ ਸਾਨੂੰ ਕਿਹੜਾ ਰਸਤਾ ਦਿਖਾਉਂਦੀ ਹੈ, ਕਿਹੜੀ ਵਿਧੀ ਦੱਸਦੀ ਹੈ ਜਿਸ ਨਾਲ ਇਹ ਅਲੌਕਿਕ ਮਿਲਾਪ ਸੰਭਵ ਹੋ ਸਕੇ? ਚਲੋ ਇਸੇ ਗੁੱਥੀ ਨੂੰ ਸੁਲਝਾਉਂਦੇ ਹਾਂ।
ਇਸ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਇੱਕ ਬਹੁਤ ਹੀ ਮੁੱਢਲੇ ਸਵਾਲ ਤੋਂ, ਜਿਹੜਾ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਨੇ ਆਪ ਪੁੱਛਿਆ ਸੀ।
JAPJI SAHIB ਦੀ ਇਹ ਮਸ਼ਹੂਰ ਤੁਕ ਪੁੱਛਦੀ ਹੈ ਕਿ ਕੋਈ ਇਨਸਾਨ ਸੱਚਾ ਕਿਵੇਂ ਬਣ ਸਕਦਾ ਹੈ? ਉਸ ਦੇ ਅਤੇ ਸੱਚ ਦੇ ਵਿਚਕਾਰ ਇਹ ਜਿਹੜੀ ਝੂਠ ਦੀ ਦੀਵਾਰ ਹੈ, ਇਹ ਕਿਵੇਂ ਟੁੱਟ ਸਕਦੀ ਹੈ? ਇਹ ਤਾਂ ਹਰ ਇਨਸਾਨ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਵਾਲ ਹੈ।
ਅਤੇ ਕਮਾਲ ਦੀ ਗੱਲ ਇਹ ਹੈ ਕਿ ਗੁਰੂ ਸਾਹਿਬ ਜਵਾਬ ਵੀ ਨਾਲ ਹੀ ਦਿੰਦੇ ਨੇ, ਹੁਕਮ ਰਜ਼ਾਈ ਚੱਲਣਾ, ਮਤਲਬ ਉਸ ਰੱਬੀ ਹੁਕਮ ਨੂੰ, ਉਹਦੀ ਰਜ਼ਾ ਨੂੰ ਮੰਨ ਕੇ ਚੱਲਣਾ। ਇਹੀ ਉਹ ਚਾਬੀ ਹੈ ਜਿਸ ਨਾਲ ਝੂਠ ਦਾ ਪਰਦਾ ਹਟ ਸਕਦਾ ਹੈ।
ਹੁਣ ਇਹ ਹੁਕਮ ਹੈ ਕੀ, ਇਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਕੋਈ ਡਰਾਉਣੇ ਨੇਮਾਂ ਦੀ ਲਿਸਟ ਨਹੀਂ, ਸਗੋਂ ਇਹ ਤਾਂ ਪੂਰੇ ਬ੍ਰਹਿਮੰਡ ਦਾ ਸਮਝੋ ਇੱਕ ਆਪਰੇਟਿੰਗ ਸਿਸਟਮ ਹੈ, ਉਹ ਕੁਦਰਤੀ ਕਾਨੂੰਨ ਜਿਸ ਦੇ ਤਹਿਤ ਹਰ ਚੀਜ਼ ਆਪਣੇ ਆਪ ਚੱਲ ਰਹੀ ਹੈ।
ਇਸ ਨੂੰ ਇੰਜ ਸਮਝੋ ਕਿ ਇਸ ਪੂਰੀ ਕਾਇਨਾਤ ਦੀ ਬਣਤਰ, ਹਰ ਜੀਵ ਦਾ ਪਾਲਣ ਪੋਸ਼ਣ, ਸਾਡੀ ਜ਼ਿੰਦਗੀ 'ਚ ਆਉਣ ਵਾਲੇ ਸੁੱਖ ਦੁੱਖ ਤੇ ਇੱਥੋਂ ਤੱਕ ਕਿ ਮੁਕਤੀ ਦਾ ਰਾਹ ਵੀ, ਸਭ ਕੁਝ ਉਸੇ ਇੱਕ ਬ੍ਰਹਮਾਂਡੀ ਕਾਨੂੰਨ ਯਾਨੀ ਹੁਕਮ ਦੇ ਦਾਇਰੇ ਵਿੱਚ ਹੀ ਹੋ ਰਿਹਾ ਹੈ। ਕੁਝ ਵੀ ਹੁਕਮ ਤੋਂ ਬਾਹਰ ਹੈ ਹੀ ਨਹੀਂ।
ਠੀਕ ਹੈ, ਜੇ ਸਭ ਕੁਝ ਹੁਕਮ ਵਿੱਚ ਹੈ ਤਾਂ ਫਿਰ ਅਗਲਾ ਸਵਾਲ ਇਹ ਬਣਦਾ ਹੈ ਕਿ ਇੱਕ ਆਮ ਇਨਸਾਨ ਉਸ ਹੁਕਮ ਨੂੰ ਸਮਝੇ ਕਿਵੇਂ, ਉਸ ਨਾਲ ਇਕਸੁਰ ਕਿਵੇਂ ਹੋਵੇ? ਇਸ ਦਾ ਜਵਾਬ ਹੈ ਸ਼ਬਦ ਰਾਹੀਂ। ਹੁਣ ਸ਼ਬਦ ਦਾ ਮਤਲਬ ਸਿਰਫ ਕੋਈ ਆਵਾਜ਼ ਜਾਂ ਲਿਖੇ ਹੋਏ ਅੱਖਰ ਨਹੀਂ, ਇਹ ਉਹ ਰੱਬੀ ਗਿਆਨ ਹੈ, ਉਹ ਬ੍ਰਹਿਮੰਡੀ ਊਰਜਾ ਹੈ ਜਿਸ ਰਾਹੀਂ ਹੁਕਮ ਨੂੰ ਜਾਣਿਆ ਤੇ ਸਮਝਿਆ ਜਾ ਸਕਦਾ ਹੈ, ਅਤੇ ਗੁਰਬਾਣੀ ਉਸੇ ਅਨਾਦੀ ਸ਼ਬਦ ਦਾ ਸਾਡੇ ਸਾਹਮਣੇ ਪ੍ਰਗਟ ਰੂਪ ਹੈ।
ਜ਼ਰਾ ਸ਼ਬਦ ਦੀ ਤਾਕਤ ਤਾਂ ਦੇਖੋ। ਇਹ ਤੁਕ ਦੱਸਦੀ ਹੈ ਕਿ ਦੁਨੀਆ ਬਣਦੀ ਵੀ ਸ਼ਬਦ ਨਾਲ ਹੈ ਤੇ ਖਤਮ ਵੀ ਸ਼ਬਦ ਨਾਲ ਹੁੰਦੀ ਹੈ। ਮਤਲਬ ਇਹ ਸਿਰਫ ਕੋਈ ਸੁਨੇਹਾ ਨਹੀਂ, ਇਹ ਤਾਂ ਪੂਰੀ ਸ੍ਰਿਸ਼ਟੀ ਦਾ ਜਿਵੇਂ ਕ੍ਰੀਏਸ਼ਨ ਬਟਨ ਤੇ ਡਿਲੀਟ ਬਟਨ ਦੋਵੇਂ ਹੈ।
ਤਾਂ ਫਿਰ ਹੁਕਮ ਨਾਲ ਜੁੜਨ ਦਾ ਰਸਤਾ ਬੜਾ ਹੀ ਪ੍ਰੈਕਟੀਕਲ ਹੈ, ਤਿੰਨ ਸਟੈਪਸ ਵਿੱਚ। ਪਹਿਲਾਂ ਸ਼ਬਦ ਨੂੰ ਧਿਆਨ ਨਾਲ ਸੁਣੋ, ਫਿਰ ਉਸ ਤੇ ਡੂੰਘਾਈ ਨਾਲ ਸੋਚ ਵਿਚਾਰ ਕਰੋ ਅਤੇ ਤੀਜਾ ਤੇ ਸਭ ਤੋਂ ਅਹਿਮ, ਉਸ ਨੂੰ ਆਪਣੀ ਜ਼ਿੰਦਗੀ ਵਿੱਚ ਵਸਾ ਲਓ। ਇਹ ਇੱਕ ਪੂਰਾ ਅਧਿਆਤਮਿਕ ਅਭਿਆਸ ਹੈ।
ਅਤੇ ਇੱਥੇ ਗੱਲ ਹੋਰ ਵੀ ਦਿਲਚਸਪ ਹੋ ਜਾਂਦੀ ਹੈ। ਗੁਰਬਾਣੀ ਦੀ ਸਮਝ ਕੋਈ ਪੱਥਰ ਤੇ ਲਕੀਰ ਨਹੀਂ ਹੈ, ਸਗੋਂ ਇਹ ਇੱਕ ਜਿਉਂਦੀ ਜਾਗਦੀ ਵਿਕਸਿਤ ਹੋਣ ਵਾਲੀ ਪਰੰਪਰਾ ਹੈ।
ਦੇਖੋ, ਸਦੀਆਂ ਤੋਂ ਗੁਰਬਾਣੀ ਨੂੰ ਸਮਝਣ ਲਈ ਨਾ ਵੱਖ-ਵੱਖ ਪ੍ਰਣਾਲੀਆਂ ਜਾਂ ਕਹਿ ਲਓ ਕਿ ਸਕੂਲ ਬਣੇ ਨੇ। ਹਰ ਇੱਕ ਨੇ ਆਪਣੇ-ਆਪਣੇ ਤਰੀਕੇ ਨਾਲ ਗੁਰਬਾਣੀ ਦੇ ਖਜ਼ਾਨੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ, ਕੋਈ ਦਾਰਸ਼ਨਿਕ ਪੱਖ ਤੋਂ, ਕੋਈ ਇਤਿਹਾਸਿਕ ਤੇ ਕੋਈ ਵਿਗਿਆਨਿਕ ਪੱਖ ਤੋਂ।
ਇਸ ਦੀ ਇੱਕ ਵਧੀਆ ਮਿਸਾਲ ਹੈ, ਜਿੱਥੇ ਪੁਰਾਣੇ ਨਿਰਮਲਾ ਸੰਤ ਗੁਰਬਾਣੀ ਨੂੰ ਵੇਦਾਂਤ ਦੇ ਨਜ਼ਰੀਏ ਨਾਲ ਸਮਝਾਉਂਦੇ ਸਨ, ਉੱਥੇ ਹੀ ਅੱਜ ਦੇ ਵਿਦਵਾਨ ਇਸ ਨੂੰ ਤਰਕ, ਵਿਗਿਆਨ ਅਤੇ ਇਤਿਹਾਸ ਦੀ ਕਸੌਟੀ ਤੇ ਪਰਖਦੇ ਨੇ। ਇਹੀ ਤਾਂ ਇਸ ਦਰਸ਼ਨ ਦੀ ਖੂਬਸੂਰਤੀ ਹੈ ਕਿ ਇਹ ਸਮੇਂ ਦੇ ਨਾਲ-ਨਾਲ ਚੱਲਦਾ ਹੈ।
ਤਾਂ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ? ਇਹੀ ਕਿ ਜਦੋਂ ਕੋਈ ਇਨਸਾਨ ਸ਼ਬਦ ਦੇ ਰਸਤੇ ਤੇ ਤੁਰ ਕੇ ਹੁਕਮ ਨੂੰ ਸਮਝ ਜਾਂਦਾ ਹੈ, ਤਾਂ ਫਿਰ ਉਸ ਦੀ ਆਤਮਾ ਦਾ ਅਸਲੀ ਸਫ਼ਰ ਸ਼ੁਰੂ ਹੁੰਦਾ ਹੈ, ਇੱਕ ਅਜਿਹਾ ਸਫ਼ਰ ਜਿਸ ਦੀ ਮੰਜ਼ਿਲ ਹੈ ਅੰਤਿਮ ਮਿਲਾਪ।
ਗੁਰਬਾਣੀ ਇਸ ਅਵਸਥਾ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਦੱਸਦੀ ਹੈ, ਜਿਉਂ ਜਲ ਮਹਿ ਜਲ ਆਏ ਖਟਾਣਾ। ਇਸ ਦਾ ਮਤਲਬ ਕੀ ਹੈ? ਜਿਵੇਂ ਪਾਣੀ ਦੀ ਇੱਕ ਬੂੰਦ ਸਮੁੰਦਰ ਵਿੱਚ ਮਿਲ ਕੇ ਸਮੁੰਦਰ ਹੀ ਬਣ ਜਾਂਦੀ ਹੈ, ਉਸੇ ਤਰ੍ਹਾਂ ਜੀਵਾਤਮਾ ਦੀ ਜੋਤ ਉਸ ਪਰਮਾਤਮਾ ਦੀ ਜੋਤ ਵਿੱਚ ਸਮਾ ਜਾਂਦੀ ਹੈ। ਫਿਰ ਕੋਈ ਦੂਰੀ, ਕੋਈ ਵੱਖਰਾਪਣ ਨਹੀਂ ਰਹਿੰਦਾ।
ਅਤੇ ਇਹ ਸਮਝਣ ਸਮਝਾਉਣ ਦਾ ਸਫ਼ਰ ਅੱਜ ਵੀ ਉਸੇ ਤਰ੍ਹਾਂ ਜਾਰੀ ਹੈ। ਦੁਨੀਆ ਭਰ ਵਿੱਚ ਅਨੇਕਾਂ ਸੰਸਥਾਵਾਂ ਅਤੇ ਵਿਦਵਾਨ ਇਸ ਦਰਸ਼ਨ ਦੀਆਂ ਗਹਿਰਾਈਆਂ ਨੂੰ ਖੋਜਣ ਵਿੱਚ ਲੱਗੇ ਹੋਏ ਹਨ।
ਸੋ ਜੇ ਸਾਰੀ ਗੱਲ ਨੂੰ ਇੱਕ ਲਾਈਨ 'ਚ ਕਹਿਣਾ ਹੋਵੇ ਤਾਂ ਉਹ ਇਹ ਹੈ ਕਿ ਸਿੱਖ ਦਰਸ਼ਨ ਹਉਮੈ ਯਾਨੀ ਮੈਂ ਦੇ ਵਿਛੋੜੇ ਤੋਂ ਸ਼ੁਰੂ ਕਰਕੇ ਰੱਬੀ ਹੁਕਮ ਨਾਲ ਇੱਕ ਹੋਣ ਤੱਕ ਦਾ ਇੱਕ ਪੂਰਾ ਸਾਫ਼ ਸੁਥਰਾ ਨਕਸ਼ਾ ਦਿੰਦਾ ਹੈ।
ਅੰਤ ਵਿੱਚ ਇੱਕ ਸਵਾਲ ਤੁਹਾਡੇ ਲਈ ਛੱਡ ਜਾਂਦੇ ਹਾਂ। ਗੁਰਬਾਣੀ ਖੁਦ ਕਹਿੰਦੀ ਹੈ ਕਿ ਇਹ ਰਤਨਾਂ ਦਾ ਸਮੁੰਦਰ ਹੈ। ਜੇ ਇਹ ਸੱਚ ਹੈ ਤਾਂ ਸੋਚੋ, ਇਸ ਸਮੁੰਦਰ ਦੀਆਂ ਗਹਿਰਾਈਆਂ ਵਿੱਚ ਹੋਰ ਕਿੰਨੇ ਅਣਮੋਲ ਖਜ਼ਾਨੇ ਹੋਣਗੇ ਜਿਹੜੇ ਅਜੇ ਲੱਭੇ ਜਾਣ ਦੀ ਉਡੀਕ ਕਰ ਰਹੇ ਨੇ।